ਨਾਸਤਿਕ ਲੋਕ ਰੱਬ ਨੂੰ ਖੋਜਦੇ ਆ ਤੇ ਮੰਨ ਕਹਿ ਲਓ ਮੰਨਦੇ ਨਹੀਂ। ਹੁਣ ਮਸਲਾ ਇਹ ਜੀ, ਨਾਸਤਿਕਤਾ ਭਗਤੀ ਕਿਉਂ ਹੈ? ਨਾਸਤਿਕਤਾ ਭਗਤੀ ਇਸ ਵਾਸਤੇ ਹੈ ਕਿਉਂਕਿ ਤੁਸੀਂ ਰੱਬ ਨੂੰ ਡਿਨਾਏ ਕਰਕੇ ਕੁਦਰਤ ਨੂੰ ਖੋਜਦੇ ਹੋ। ਉਹਦੀ ਖੋਜ ਸ਼ੁਰੂ ਹੁੰਦੀ ਹੈ ਨਾ, ਉਹ ਫਿਰ ਗਿਆਨ ਦੀ ਖੋਜ ਸ਼ੁਰੂ ਹੁੰਦੀ, ਤੇ ਨਾਸਤਿਕ ਭਗਤੀ ਜਿਹੜੀ ਹੈ ਉਹ ਤੁਹਾਨੂੰ ਖੋਜ ਵੱਲ, ਗਿਆਨ ਵੱਲ ਲੈ ਕੇ ਜਾਂਦੀ। ਨਾਸਤਿਕ ਤਾਂ ਬੜੇ ਪਿਆਰੇ ਭਗਤ ਬਣੇ ਰੱਬ ਦੇ, ਕਿਉਂਕਿ ਉਹਨਾਂ ਨੇ ਤਾਂ ਫਿਰ ਉਹ ਲੱਭਿਆ ਜਿਹੜਾ ਲੋਕਾਂ ਨੇ ਨਹੀਂ ਦੱਸਿਆ, ਜਿਹਦੇ ਨਾਲ ਅਸਲ ਇਹ ਦੁਨੀਆ ਚੱਲ ਰਹੀ ਹੈ, ਅਸਲ ਪਰਮਾਰਥ ਚੱਲ ਰਿਹਾ ਤੇ ਇਹ ਚੀਜ਼ਾਂ ਡਿਫਾਈਨ ਹੋ ਰਹੀਆਂ, ਤੁਸੀਂ ਖੋਜ ਦੇ ਨਤੀਜਿਆਂ ਤੱਕ ਪਹੁੰਚ ਰਹੇ ਹੋ। ਤੇ ਇਸ ਵਾਸਤੇ ਨਾਸਤਿਕਤਾ ਬਹੁਤ ਖੂਬਸੂਰਤ ਭਗਤੀ ਹੈ। ਕੋਈ ਗੱਲ ਨਹੀਂ। ਹਾਂਜੀ, ਭਗਤੀ ਤੇ ਲੋਕੀ ਸਵਾਲ ਪੁੱਛਦੇ ਆ, ਤੇ ਕੱਲ੍ਹ ਬਣਾਈ ਸੀ ਵੀਡੀਓ ਸਾਧਨਾ ਭਗਤੀ ਦੇ ਉੱਤੇ, ਤੇ ਅੱਜ ਵੀਡੀਓ ਬਣਾ ਰਿਹਾ ਜੀ ਨਾਸਤਿਕ ਭਗਤੀ। ਲੋਕਾਂ ਨੇ ਕਹਿਣਾ ਕਿ ਨਾਸਤਿਕ ਤਾਂ ਰੱਬ ਨੂੰ ਮੰਨਦੇ ਹੀ ਨਹੀਂ, ਭਗਤੀ ਕਿਵੇਂ ਹੋ ਸਕਦੀ? ਮੈਂ ਦੱਸਦਾ ਤੁਹਾਨੂੰ ਕਿ ਦੁਨੀਆ ਤੇ ਬ੍ਰਹਿਮੰਡ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਉਸ ਪਰਮਾਤਮਾ ਦੀ ਸਿਰਜਣਾ ਦਾ ਹਿੱਸਾ ਨਾ ਹੋਵੇ। ਤੁਸੀਂ ਕਿਸੇ ਚੀਜ਼ ਨੂੰ ਖੋਜਦੇ ਹੋ, ਕਿਸੇ ਚੀਜ਼ ਨੂੰ ਸਮਝਦੇ ਹੋ, ਕਿਸੇ ਗੱਲ ਨੂੰ ਨਕਾਰਦੇ ਹੋ, ਕਿਸੇ ਚੀਜ਼ ਨੂੰ ਮੰਨਦੇ ਹੋ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਹਰ ਚੀਜ਼ ਉਹਦੀ ਸਿਰਜਣਾ ਦਾ ਹਿੱਸਾ ਹੈ। ਜਦੋਂ ਤੁਸੀਂ ਉਹਦੀ ਸਿਰਜਣਾ ਦਾ ਹਿੱਸਾ ਹੈ ਤਾਂ ਜੋ ਮਰਜ਼ੀ ਕਰੋ, ਤੁਸੀਂ ਉਹਦੀ ਭਗਤੀ ਹੀ ਕਰ ਰਹੇ ਹੋ। ਨਾਸਤਿਕ ਲੋਕ ਰੱਬ ਨੂੰ ਖੋਜਦੇ ਹੈ ਤੇ ਮੰਨ ਕਹਿ ਲਓ ਮੰਨਦੇ ਨਹੀਂ। ਕਿੱਥੋਂ ਨਾਸਤਿਕਤਾ ਸ਼ੁਰੂ ਕਿੱਥੋਂ ਹੁੰਦੀ ਤੇ ਕਿੱਥੇ ਜਾ ਕੇ ਉਹ ਦੁਬਾਰਾ ਭਗਤੀ ਬਣ ਜਾਂਦੀ, ਮੈਂ ਤੁਹਾਨੂੰ ਦੱਸਦਾ। ਜਿਹੜੇ ਲੋਕ ਧਰਮਾਂ ਰਾਹੀਂ ਨਾਸਤਿਕਤਾ ਵੱਲ ਜਾਂਦੇ ਆ ਨਾ, ਧਰਮ ਤੁਹਾਨੂੰ ਜਦੋਂ ਰੱਬ ਦਿੰਦਾ ਨਾ, ਤਾਂ ਰੱਬ ਬਾਰੇ ਇੰਨੀਆਂ ਗੱਪਾਂ, ਇੰਨੇ ਝੂਠ ਬੋਲ ਦਿੰਦਾ। ਜਿਨ੍ਹਾਂ ਅਵਤਾਰੀ ਪੁਰਸ਼ਾਂ ਨੇ ਧਰਮ ਚਾਲਕ ਰਹੇ ਆ, ਉਹਨਾਂ ਨੇ ਰੱਬ ਨੂੰ ਕਦੇ ਇੱਦਾਂ ਦਾ ਪ੍ਰੈਜ਼ੈਂਟ ਨਹੀਂ ਕੀਤਾ ਜਿੱਦਾਂ ਦਾ ਉਹਨਾਂ ਦੇ ਅੱਗੇ ਜਿਹੜੇ ਫੋਲੋਅਰਸ ਹੈ ਜਾਂ ਜਿਹੜੇ ਲੋਕ ਉਹਨਾਂ ਨੂੰ ਇੰਟਰਪ੍ਰੀਟ ਕਰਦੇ ਆ ਨਾ, ਉਹ ਰੱਬ ਦੀ ਇਮੇਜ ਖਰਾਬ ਕਰ ਦਿੰਦੇ। ਹੁਣ ਗੱਲ ਇਹ ਹੈ ਕਿ ਜਦੋਂ ਤੁਹਾਡੇ ਅੱਗੇ ਰੱਬ ਪੇਸ਼ ਕੀਤਾ ਜਾਂਦਾ ਤਾਂ ਉਹ ਸਿਰਫ ਡਿਮਾਂਡ ਪੂਰੀ ਕਰਨ ਵਾਲਾ ਰੱਬ ਹੈ, ਲੋੜਾਂ ਤੇ ਇੱਛਾ ਤੇ ਸ਼ੌਂਕ ਪੂਰੇ ਕਰਨ ਵਾਲਾ ਰੱਬ ਹੈ, ਤੇ ਤੁਸੀਂ ਉਹਦੇ ਵਾਸਤੇ ਕਰਮ ਕੀਤਾ ਨਹੀਂ ਹੁੰਦਾ। ਤੁਹਾਨੂੰ ਆਸ ਬਣਾ ਦਿੱਤੀ ਜਾਂਦੀ ਏਡੀ ਵੱਡੀ ਕਿ ਉਸ ਆਸ ਦੇ ਚੱਲਦਿਆਂ ਨਾ ਤੁਸੀਂ ਸਿਰਫ ਤੇ ਸਿਰਫ ਰੱਬ ਨੂੰ ਇੱਕ ਉਹ ਅਲਾਦੀਨ ਦਾ ਚਿਰਾਗ ਬਣਾ ਲੈਂਦੇ ਹੋ ਕਿ ਤੁਸੀਂ ਮੰਗੋ ਤੇ ਉਹ ਦੇ ਦੇਵੇ। ਤੇ ਜਦ ਕਿ ਇੱਦਾਂ ਨਹੀਂ ਹੁੰਦਾ। ਹਰ ਚੀਜ਼ ਨੂੰ ਕਰਨ ਵਾਸਤੇ ਨਾਲ ਕਰਮ ਵੀ ਚਾਹੀਦਾ। ਤੁਸੀਂ ਤਾਂ ਹੀ ਆਸ ਪੂਰੀ ਹੋਊਗੀ ਜੇ ਉਹਦੇ ਪਿੱਛੇ ਕਰਮ ਹੋਏਗਾ, ਤਾਂ ਜੇ ਕਰਮ ਨਹੀਂ ਹੋਊਗਾ ਤਾਂ ਆਸ ਪੂਰੀ ਨਹੀਂ ਹੋਊਗੀ। ਹੁਣ ਮਸਲਾ ਇਹ ਹੈ ਵੀ ਕਈ ਲੋਕ ਕਰਮ ਬਿਲਕੁਲ ਨਹੀਂ ਕਰਦੇ, ਸਿਰਫ ਫੋਕੀ ਆਸ ਲਾ ਲੈਂਦੇ ਤੇ ਉਹ ਕਹਿੰਦੇ ਰੱਬ ਪੂਰੀ ਕਰ ਦੇ, ਰੱਬ ਉਹਨੂੰ ਪੂਰੀ ਨਹੀਂ ਕਰਦਾ। ਤੇ ਉੱਥੋਂ ਸ਼ੁਰੂ ਹੁੰਦਾ ਜੀ ਨਾਸਤਿਕਤਾ ਦਾ ਸਫ਼ਰ ਤੁਹਾਡਾ। ਪਰ ਨਾਸਤਿਕ ਭਗਤੀ ਕਿਉਂ ਹੈ? ਆਪਣਾ ਮਸਲਾ ਅੱਜ ਦਾ ਇਹ ਹੈ ਵੀ ਨਾਸਤਿਕ ਭਗਤੀ ਕਿਉਂ ਹੈ? ਇਸ ਇਹ ਨਾਸਤਿਕਾਂ ਨੂੰ ਪਤਾ ਹੈ ਵੀ ਉਹ ਨਾਸਤਿਕ ਕਿਉਂ ਹੋਏ, ਮੇਰਾ ਦੱਸਣਾ ਕੋਈ ਫਰਜ਼ ਨਹੀਂ ਬਣਦਾ, ਪਰ ਫਿਰ ਵੀ ਚਲੋ ਇੱਕ ਗੱਲ ਦੱਸਣੀ ਹੈ ਤਾਂ ਉਹਦੀ ਭੂਮਿਕਾ ਬਣਾ ਲੈਣੀ ਚਾਹੀਦੀ।
ਹੁਣ ਮਸਲਾ ਇਹ ਜੀ, ਨਾਸਤਿਕਤਾ ਭਗਤੀ ਕਿਉਂ ਹੈ? ਨਾਸਤਿਕਤਾ ਭਗਤੀ ਇਸ ਵਾਸਤੇ ਹੈ ਕਿਉਂਕਿ ਤੁਸੀਂ ਰੱਬ ਨੂੰ ਡਿਨਾਏ ਕਰਕੇ ਕੁਦਰਤ ਨੂੰ ਖੋਜਦੇ ਹੋ। ਤੁਸੀਂ ਜੋ ਮਰਜ਼ੀ ਕਰੀ ਜਾਓ, ਜਦੋਂ ਤੁਸੀਂ ਰੱਬ ਦੀ ਸਿਰਜਣਾ ਨੂੰ ਖੋਜਦੇ ਹੋ, ਸਿਰਜਣਾ ਵਿੱਚੋਂ ਪੂਰਨ ਸੱਚ ਨੂੰ ਖੋਜਦੇ ਹੋ, ਠੀਕ ਤੇ ਗਲਤ ਨੂੰ ਖੋਜਦੇ ਹੋ, ਉਹ ਵੀ ਫਿਰ ਭਗਤੀ ਹੈ, ਉਹ ਵੀ ਇੱਕ ਕਰਮ ਹੈ ਜਿਹੜਾ ਤੁਸੀਂ ਪੂਰੀ ਉਮਰ ਕਰਦੇ ਹੋ। ਤੁਸੀਂ ਉਸ ਗਿਆਨ ਨੂੰ, ਉਸ ਸਮਝ ਨੂੰ, ਉਸ ਠੀਕ ਨੂੰ ਖੋਜਦੇ ਹੋਏ ਜਿਹੜੀ ਚੀਜ਼ ਲੱਭਦੇ ਹੋ, ਉਹ ਤੁਹਾਡੀ ਭਗਤੀ ਬਣ ਜਾਂਦੀ। ਤੁਸੀਂ ਉਹਦੇ 'ਚ ਰੱਬ ਨੂੰ ਫਿੱਟ ਕਰ ਲਓ, ਰੱਬ ਨੂੰ ਬਾਹਰ ਕੱਢ ਦਿਓ, ਰੱਬ ਨੂੰ ਮੰਨ ਲਓ, ਰੱਬ ਨੂੰ ਨਾ ਮੰਨੋ, ਪਰ ਖੋਜਦੇ ਸਿਰਜਣਾ ਹੀ ਨੂੰ ਸਿਰਜਣਾ ਨੂੰ ਹੀ ਹੋ। ਅਤੇ ਜਦੋਂ ਤੁਸੀਂ ਸਿਰਜਣਾ ਨੂੰ ਖੋਜਦੇ ਹੋ ਤਾਂ ਉਹਦੇ ਵਿੱਚ ਜਿੰਨਾ ਗਿਆਨ ਤੁਹਾਡੇ ਅੰਦਰ ਡਿਵੈਲਪ ਹੁੰਦਾ, ਉਹ ਤੁਹਾਡੀ ਭਗਤੀ ਦਾ ਫਲ ਹੁੰਦਾ। ਅਤੇ ਮੈਂ ਤੁਹਾਨੂੰ ਦੱਸ ਦਿੰਦਾ, ਆਸਤਿਕਾਂ ਨਾਲੋਂ ਵੀ ਜ਼ਿਆਦਾ ਜਿਹੜੇ ਨਾਸਤਿਕ ਭਗਤ ਹੈ, ਉਹ ਪਰਮਾਤਮਾ ਦੇ ਐਕਚੁਅਲਿਟੀ ਬਾਰੇ ਜ਼ਿਆਦਾ ਜਾਣਦੇ ਹੁੰਦੇ, ਸੱਚ ਬਾਰੇ ਜ਼ਿਆਦਾ ਜਾਣਦੇ ਹੁੰਦੇ, ਪਰਮਾਤਮਾ ਦੀ ਪੂਰਨਤਾ ਬਾਰੇ ਜ਼ਿਆਦਾ ਜਾਣਦੇ ਹੁੰਦੇ, ਪਰਮਾਤਮਾ ਦੇ ਵਿਹਲੀ ਆਸ ਤੋਂ ਕਰਮ ਵੱਲ ਜ਼ਿਆਦਾ ਜਾਣਦੇ ਹੁੰਦੇ। ਅਤੇ ਇਸ ਵਾਸਤੇ ਜਿਹੜੇ ਨਾਸਤਿਕ ਇਹ ਨਾ, ਜਦੋਂ ਜਿਹੜੀ ਇਨੀਸ਼ੀਅਲ ਸਟੇਜ ਹੈ ਨਾਸਤਿਕ ਦੀ, ਉਹਦੇ ਵਿੱਚ ਕਈ ਵਾਰੀ ਉਹ ਰੱਬ ਨਾਲ ਲੜਾਈ ਹੈ, ਜਿਹਦੇ 'ਚ ਰੱਬ ਉਸ ਰੱਬ ਨੇ ਡਿਮਾਂਡ ਪੂਰੀ ਨਹੀਂ ਕੀਤੀ ਅਤੇ ਬੰਦਾ ਲੜੀ ਜਾਂਦਾ ਰੱਬ ਨਾਲ ਜਾਂ ਰੱਬ ਨੂੰ ਡਿਨਾਈ ਕਰੀ ਜਾਂਦਾ। ਪਰ ਉਹ ਜਿਹੜੀ ਕਹਿ ਲਓ ਕਿ ਉਹਦੀ ਖੋਜ ਸ਼ੁਰੂ ਹੁੰਦੀ ਹੈ ਨਾ, ਉਹ ਫਿਰ ਗਿਆਨ ਦੀ ਖੋਜ ਸ਼ੁਰੂ ਹੁੰਦੀ। ਅਤੇ ਨਾਸਤਿਕ ਭਗਤੀ ਜਿਹੜੀ ਹੈ ਉਹ ਤੁਹਾਨੂੰ ਖੋਜ ਵੱਲ, ਗਿਆਨ ਵੱਲ ਲੈ ਕੇ ਜਾਂਦੀ। ਤੁਸੀਂ ਲੱਭਣਾ ਕੀ ਹੁੰਦਾ, ਜਿਹੜੀਆਂ ਗੱਲਾਂ ਤੁਹਾਨੂੰ ਝੂਠ ਅਤੇ ਗੱਪ ਮਾਰ ਦਿੱਤੇ ਗਏ ਨਾ, ਉਹਨਾਂ ਦੇ ਵਿੱਚ ਇਹ ਦੇਖਣਾ ਹੁੰਦਾ ਕਿ ਉਹਨਾਂ 'ਚੋਂ ਇਹ ਠੀਕ ਕਿਵੇਂ ਹੈ, ਅਤੇ ਜੇ ਉਹ ਉਹ ਗਲਤ ਨਿਕਲੀਆਂ ਤਾਂ ਠੀਕ ਕੀ ਹੈ। ਅਤੇ ਇਹ ਸਭ ਤੋਂ ਵੱਡੀ ਭਗਤੀ ਹੈ। ਅਤੇ ਮੇਰੇ ਖਿਆਲ ਨਾਲ ਨਾਸਤਿਕ ਤਾਂ ਬੜੇ ਪਿਆਰੇ ਭਗਤ ਬਣੇ ਰੱਬ ਦੇ, ਕਿਉਂਕਿ ਉਹਨਾਂ ਨੇ ਤਾਂ ਫਿਰ ਉਹ ਲੱਭਿਆ ਜਿਹੜਾ ਲੋਕਾਂ ਨੇ ਨਹੀਂ ਦੱਸਿਆ, ਪਰ ਉਹਨਾਂ ਨੇ ਆਲੇ ਦੁਆਲੇ ਸਮਾਜ ਦੇ ਵਿੱਚੋਂ, ਲੋਕਾਂ ਦੇ ਵਿੱਚ ਵਿਚਰਨ ਚੋਂ ਉਹ ਲੱਭ ਲਿਆ ਜਿਹੜਾ ਜਿਹਦੇ ਨਾਲ ਅਸਲ ਇਹ ਦੁਨੀਆ ਚੱਲ ਰਹੀ ਹੈ, ਅਸਲ ਪਰਮਾਰਥ ਚੱਲ ਰਿਹਾ ਅਤੇ ਇਹ ਚੀਜ਼ਾਂ ਡਿਫਾਈਨ ਹੋ ਰਹੀਆਂ, ਤੁਸੀਂ ਖੋਜ ਦੇ ਨਤੀਜਿਆਂ ਤੱਕ ਪਹੁੰਚ ਰਹੇ ਹੋ। ਅਤੇ ਇਸ ਵਾਸਤੇ ਨਾਸਤਿਕਤਾ ਬਹੁਤ ਖੂਬਸੂਰਤ ਭਗਤੀ ਹੈ। ਕੋਈ ਗੱਲ ਨਹੀਂ, ਜੇ ਤੁਸੀਂ ਨਾਸਤਿਕ ਵੀ ਹੋ ਤਾਂ ਵੀ ਉਹਦੀ ਸਿਰਜਣਾ ਨੂੰ ਖੋਜ ਰਹੇ ਹੋ ਅਤੇ ਉਹਦੇ ਰੂਪ ਨੂੰ, ਉਹਦੇ ਆਕਾਰ ਨੂੰ, ਉਹਦੇ ਰੰਗ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਅਤੇ ਤੁਹਾਨੂੰ ਨਤੀਜੇ ਮਿਲਦੇ ਆ, ਉਹ ਤੁਹਾਡੀ ਭਗਤੀ ਦਾ ਫਲ ਬਣ ਜਾਂਦੇ ਆ। ਮੈਂ ਕੱਲ੍ਹ ਵਾਲੀ ਵੀਡੀਓ ਵੀਡੀਓ 'ਚ ਨਾ ਇੱਕ ਦੋ ਚੀਜ਼ਾਂ ਦੱਸਣੀਆਂ ਭੁੱਲ ਗਿਆ ਸੀਗਾ। ਜਿਹੜੀ ਸਾਧਨਾ ਭਗਤੀ ਹੈ ਨਾ, ਉਹਦੇ 'ਚ ਪਹਿਲਾਂ ਤਾਂ ਬੰਦਾ ਅਨਕੰਡੀਸ਼ਨਲ ਭਗਤੀ ਕਰਦਾ ਵੀ ਕੋਈ ਕੰਡੀਸ਼ਨ ਨਹੀਂ ਰੱਖਦਾ। ਫਿਰ ਅਖੀਰ 'ਤੇ ਜਾ ਕੇ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਕਿ ਉਹ ਜਿਹੜੀ ਵੀ ਚੀਜ਼ ਚਾਹੁੰਦਾ ਹੁੰਦਾ ਉਹਦੇ 'ਤੇ ਕੰਡੀਸ਼ਨਾਂ ਨਹੀਂ ਲਾ ਦਿੰਦਾ ਵੀ ਰੱਬ ਵੀ ਉਹਨਾਂ ਚੀਜ਼ਾਂ ਨੂੰ ਪੂਰੀਆਂ ਨਹੀਂ ਕਰਦਾ। ਇਸ ਕਰਕੇ ਸਾਧਨਾ ਭਗਤੀ ਦੇ ਵਿੱਚ ਜਦੋਂ ਤੁਸੀਂ ਅੰਤ ਦੇ ਵਿੱਚ ਨਤੀਜੇ 'ਤੇ ਪਹੁੰਚਣ ਵਾਲੇ ਹੁੰਦੇ ਹੋ ਨਾ, ਉਦੋਂ ਤੁਹਾਡੀਆਂ ਰੱਬ ਨਾਲ ਇੰਨੀਆਂ ਸ਼ਰਤਾਂ ਹੁੰਦੀਆਂ, ਤੁਸੀਂ ਹਰ ਚੀਜ਼ ਲਈ ਬੀ ਸਪੈਸੀਫਿਕ ਹੋ ਜਾਂਦੇ ਹੋ। ਤੁਸੀਂ ਚਾਹੁੰਦੇ ਹੋ ਜੋ ਮੈਂ ਚਾਹੁੰਦਾ, ਜਿੱਦਾਂ ਮੈਂ ਚਾਹੁੰਦਾ ਉੱਦਾਂ ਹੋਵੇ। ਅਤੇ ਮੇਰੇ ਖਿਆਲ ਨਾਲ ਨਹੀਂ ਕਰਨਾ ਚਾਹੀਦਾ ਇਹ, ਕਿਉਂਕਿ ਪਰਮਾਤਮਾ ਨੂੰ ਪਤਾ ਹੁੰਦਾ ਤੁਹਾਨੂੰ ਕੀ, ਕਦੋਂ, ਕਿੱਦਾਂ ਅਤੇ ਕਿਵੇਂ ਸਰਵ ਕਰਨਾ ਹੁੰਦਾ ਅਤੇ ਤੁਹਾਨੂੰ ਕਿਹੜੇ ਗਿਆਨ ਚੋਂ ਕੱਢ ਕੇ ਉੱਥੇ ਤੱਕ ਲੈ ਕੇ ਜਾਣਾ ਹੁੰਦਾ। ਠੀਕ ਹੈ, ਕਰੋ ਆਪਣੇ ਮਨ ਦੀ, ਮਨਾਓ ਉਹਨੂੰ, ਫਿਰ ਉਹਦੀ ਕਹਿ ਲਓ ਉਹਦਾ ਸੰਤਾਪ ਅਤੇ ਤਾਪ ਭੋਗਣ ਲਈ ਵੀ ਤਿਆਰ ਰਿਹਾ ਕਰੋ। ਅਤੇ ਇਹ ਖੂਬਸੂਰਤ ਗੱਲ ਹੈ ਵੀ ਉਹ ਤੁਹਾਨੂੰ ਗਿਆਨ ਦੇ ਕੇ ਹੀ ਚੀਜ਼ ਦਿੰਦਾ ਤਾਂ ਜੋ ਤੁਸੀਂ ਯੋਗ ਬਣੇ ਰਹੋ ਉਸ ਚੀਜ਼ ਨੂੰ ਮਿਲਣ ਤੋਂ ਬਾਅਦ।
ਤੇ ਬਾਕੀ ਕੱਲ੍ਹ ਤੋਂ ਫਿਰ ਕਿਸੇ ਹੋਰ ਭਗਤੀ ਬਾਰੇ ਦੱਸੂੰਗਾ। ਤੁਸੀਂ ਦੱਸੋ ਕਿਹੜੀ ਕਿਹੜੀ ਭਗਤੀ ਦੇ ਉੱਤੇ ਵੀਡੀਓ ਚਾਹੁੰਦੇ ਹੋ, ਤੇ ਇਹ ਭਗਤੀ ਨਾਸਤਿਕ ਭਗਤਾਂ ਨੂੰ, ਇਹ ਵਾਲੀ ਵੀਡੀਓ ਨਾਸਤਿਕ ਭਗਤਾਂ ਨੂੰ ਜ਼ਰੂਰ ਭੇਜ ਦਿਓ, ਤਾਂ ਜੋ ਜੇ ਨਾਸਤਿਕ ਲੋਕਾਂ ਦਾ ਕੋਈ ਸਵਾਲ ਹੋਵੇ ਜਾਂ ਨਾਸਤਿਕਾਂ ਨੇ ਮੇਰੇ ਨਾਲ ਲੜਨਾ ਹੋਵੇ ਤਾਂ ਜੀ ਸਦਕੇ ਮੈਦਾਨ 'ਚ ਆ ਜਾਣ। ਮੈਂ ਤਿਆਰ ਹਾਂ, ਮੈਂ ਪੂਰਾ ਪ੍ਰਿਪੇਅਰ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਦੇ ਕਿਸੇ ਵੀ ਸਵਾਲ ਦਾ। ਮੈਂ ਸਾ ਕਹਿ ਲਓ ਵੀ ਵਧੀਆ ਤਰੀਕੇ ਨਾਲ ਉਹਨਾਂ ਦੇ ਸਵਾਲਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਭੇਜੋ ਨਾਸਤਿਕ ਭਗਤਾਂ ਨੂੰ ਇਹ ਵੀਡੀਓ। ਤੇ ਬਾਕੀ ਤੁਸੀਂ ਦੱਸੋ ਵੀ ਕਿਹੜੀ ਭਗਤੀ ਦੇ ਉੱਤੇ ਸਵਾਲ ਹੈਗੇ ਤੁਹਾਡੇ ਮਨ 'ਚ, ਮੈਂ ਉਹਨਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕਰੂੰਗਾ। ਸ਼ੁਕਰੀਆ ਜੀ, ਧੰਨਵਾਦ।